ਗਾਇਸ, ਦੇਖੋ ਅਸੀਂ ਡੀ ਮਾਰਟ 'ਚ ਆ ਗਏ ਆ।
ਅਸੀਂ ਪਹੁੰਚ ਚੁੱਕੇ ਹਾਂ।
ਗਾਇਸ, ਦੇਖੋ ਤੁਸੀਂ, sandhu ਸਰਦਾਰਨੀ ਜੀ ਅੱਜ ਖਾਣ ਲੱਗੇ ਨੇ ਲੰਗਰ।
ਦੇਖੋ ਇੱਥੇ ਕਿੰਨੇ ਆਫਰ ਲੱਗੇ ਹੋਏ ਆ, ਤੁਸੀਂ ਚੈੱਕ ਕਰ ਸਕਦੇ ਹੋ।
ਦੇਖੋ ਗਾਇਸ, ਕਿੰਨਾ ਜ਼ਿਆਦਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਹੈ ਤੁਹਾਡਾ ਮੇਰੇ YouTube channel ਦੇ ਉੱਪਰ। ਕਿਵੇਂ ਸਾਰੇ ਠੀਕ ਹੋ? I hope ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਤੇ ਅੱਜ ਵੇਖੋ ਕਿੰਨਾ ਵਧੀਆ ਮੌਸਮ ਹੈ, ਤੁਸੀਂ ਵੇਖ ਸਕਦੇ ਹੋ। ਕਿੱਥੇ ਕਿੱਥੇ ਮੀਂਹ ਪੈ ਰਿਹਾ ਹੈ, ਮੈਨੂੰ ਦੱਸਿਓ। ਐਦਾਂ ਹੀ ਵਲੌਗ ਨਾਲ ਬਣੇ ਰਹੀਓ, ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਐਂਡ ਸਬਸਕ੍ਰਾਈਬ ਵੀ ਕਰ ਦਿਓ। ਹਾਂਜੀ, ਤੇ ਥੋੜੀ ਦੇਰ ਦੇ ਵਿੱਚ ਆਪਣੇ ਘਰ ਆ ਰਹੇ ਨੇ ਗੈਸਟ। ਗੈਸਟ ਆ ਗਏ ਨੇ ਤੇ ਮੌਸਮ ਵੀ ਬਹੁਤ ਜ਼ਿਆਦਾ ਘੈਂਟ ਸੀ ਤੇ ਆਪਾਂ ਸੋਚਿਆ ਕਿਉਂ ਨਾ ਪਕੌੜੇ ਬਣਾਈਏ, ਖਾਈਏ ਤੇ ਨਾਲ ਖਵਾਈਏ। ਆ ਜਾਓ ਫਿਰ, ਇੱਧਰ ਚਾਹ ਵੀ ਰੈਡੀ ਹੈ। ਪਕੌੜੇ ਤਾਂ ਬਸ ਰੈਡੀ ਹੋਈ ਆ, ਮਤਲਬ ਇੱਕ ਕਿਸਮ ਦੇ ਤੁਸੀਂ ਦੇਖ ਸਕਦੇ ਹੋ। ਚੈੱਕ ਕਰੋ ਜ਼ਰਾ।
ਦੇਖੋ ਗਾਇਸ, ਹੁਣ sandhu ਸਰਦਾਰਨੀ ਜੀ ਜਾ ਰਹੇ ਨੇ ਉੱਪਰ।
ਲੈ ਕਰ
ਗਾਇਸ, ਦੇਖੋ ਤੁਸੀਂ, sandhu ਸਰਦਾਰਨੀ ਜੀ ਅੱਜ ਖਾਣ ਲੱਗੇ ਨੇ ਲੰਗਰ। ਇਹ ਲੰਗਰ ਬਹੁਤ ਖਾਂਦੀ ਆ।
ਲੰਗਰ। ਤੇ ਫਿਰ ਸਾਰਿਆਂ ਨੂੰ ਪਤਾ ਆ ਵੀ ਮੈਂ ਤਾਂ ਹੀ ਸਿਹਤ ਬਣਾਈ ਆ।
ਦੇਖੋ, ਪੂਰੀ ਦੀ ਪੂਰੀ ਬਾਲਟੀ ਪੀਂਦੀ ਆ ਲੱਸੀ ਤੇ ਨਾਲ ਖਾਂਦੀ ਇੰਨੇ ਬੜੇ ਰਾਈਸ। ਦੇਖੋ ਦੇਖੋ, ਪਰੋਣਿਆਂ ਦੀ ਪਲੇਟ ਚੋਂ ਕੱਢ ਕੱਢ ਕੇ ਖਾਈ ਜਾਂਦੀ ਹੈ।
ਮੈਂ
ਉਹ ਦੇਖੋ,
ਪਰੋਣੇ ਕਿਹੜੇ ਬਗਾਨੇ ਆ, ਸਾਡੇ ਘਰ ਦੇ ਹੀ ਆ।
ਉਹਨਾਂ ਦਾ ਖਾ- ਉਹਨਾਂ ਦਾ ਖਾਣ ਚ ਧਿਆਨ ਹੈ, ਚੋਰੀ ਚੋਰੀ ਚੱਕੀ ਜਾਂਦੀ।
ਪਰੋਣੇ ਪਰੋਣੇ ਬਗਾਨੇ ਨਹੀਂ ਹੈਗੇ, ਸਾਡੇ ਆਪਦੇ ਹੀ ਆ।
ਆ ਦੇ ਲੋ, ਉਹ ਦੇ ਲੋ, ਅੰਦਰ ਜਾਂਦਾ। ਚਲੋ ਚੱਕ ਲਾ ਵਟੇ। देखो गाइस, ध्यान नाल।
ਫਿਰ ਦੇਖੋ ਗਾਇਸ, ਫੇਰ ਵੀ ਦੇਖ ਲਓ,
गौर से देखो इस चेहरे को
ਚਿਹਰਾ ਸੋਹਣਾ ਹੈ ਚਿਹਰੇ ਨੂੰ।
जो इतना फूला हुआ है।
ਹਾਂਜੀ ਗਾਇਜ਼, ਤੇ ਹੁਣ ਆਪਣੇ ਜਿਹੜੇ ਗੈਸਟ ਆਏ ਸੀ ਉਹ ਹੁਣ ਚੱਲੇ ਆ। ਆਪਾਂ ਉਹਨਾਂ ਨੂੰ ਕੈਮਰੇ ਦੇ ਅੱਗੇ ਨਹੀਂ ਲੈ ਕੇ ਆ ਸਕਦੇ। ਡੀ ਮਾਰਟ ਚੱਲੇ ਆ। ਓਕੇ ਗਾਇਜ਼, ਆਪਾਂ ਡੀ ਮਾਰਟ ਜਾ ਕੇ ਮਿਲਦੇ, ਬਾਏ।
ਗਾਇਸ, ਦੇਖੋ ਅਸੀਂ ਡੀ ਮਾਰਟ ਚ ਆ ਗਏ ਆ ਤੇ ਇੱਥੇ ਜ਼ਿਆਦਾ ਰਸ਼ ਪਿਆ ਇੱਥੇ ਅੱਜ ਆਏ ਹੋਏ ਆ।
ਅਸੀਂ ਪਹੁੰਚ ਚੁੱਕੇ ਹਾਂ।
ਦੇਖੋ ਕਿੰਨੀ ਪਾਰਕਿੰਗ 'ਚ ਵਹੀਕਲਸ ਲੱਗੇ ਹੋਏ। ਚਲੋ ਹੁਣ ਚੱਲਦੇ ਆ ਅੰਦਰ, ਫਿਰ ਤੁਹਾਨੂੰ ਦਿਖਾਉਂਦੇ ਆ ਅੰਦਰ ਦਾ ਵਿਊ, ਅਗਰ ਹੋ ਸਕਿਆ ਤਾਂ ਦਿਖਾਵਾਂਗੇ।
ਦੇਖੋ ਇੱਥੇ ਕਿੰਨੇ ਆਫਰ ਲੱਗੇ ਹੋਏ ਆ, ਤੁਸੀਂ ਚੈੱਕ ਕਰ ਸਕਦੇ ਹੋ ਗਾਇਜ਼।
ਦੇਖੋ ਗਾਇਸ, ਕਿੰਨਾ ਜ਼ਿਆਦਾ ਰਸ਼ ਆ ਅੱਜ।
ਦੇਖੋ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਰਸ਼ ਆ। ਅਸੀਂ ਆਏ ਹੋਏ ਹਾਂ ਅੱਜ ਡੀ ਮਾਰਟ, ਪਰ ਇੱਥੇ ਬਹੁਤ ਜ਼ਿਆਦਾ ਰਸ਼ ਆ ਸੰਗਤਾਂ ਦਾ। ਹੁਣ ਆਪਾਂ ਚੱਲੇ ਆ ਘਰ, ਸ਼ਾਪਿੰਗ ਅਸੀਂ ਲਈ ਆ ਘਰ। ਹਾਂਜੀ, ਤੇ ਇਹ ਸੀ ਮੇਰਾ ਅੱਜ ਦਾ ਵਲੌਗ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਸਭ ਨੂੰ ਬਹੁਤ ਹੀ ਵਧੀਆ ਲੱਗਿਆ ਹੋਵੇਗਾ, ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਵੀ ਕਰ ਦਿਓ। ਸਤਿ ਸ਼੍ਰੀ ਅਕਾਲ।